ਨੌਂ ਜੂਨ ਨੂੰ ਭਾਰਤ ਤੇ ਪਾਕਿਸਤਾਨ ਵਿਚਕਾਰ ਟੀ ਟਵੰਟੀ ਵਰਲਡ ਕੱਪ ਦੇ ਮੈਚ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਦੁਬਾਰਾ ਹਾਰ ਦਾ ਸਵਾਦ ਚਖਾਇਆ। ਮੈਚ ਦੌਰਾਨ ਪਾਕਿਸਤਾਨ ਦੇ ਇੱਕ ਟੀਵੀ ਸ਼ੋਅ ਤੇ ਪੂਰਵ ਵਿਕਟ ਕੀਪਰ ਕਾਮਰਾਨ ਅਕਮਲ ਨੇ ਅਰਸ਼ਦੀਪ ਸਿੰਘ ਤੇ ਇੱਕ ਆਪੱਤੀਜਨਕ ਟਿੱਪਣੀ ਕਰ ਦਿੱਤੀ। ਟੀਵੀ ਸ਼ੋਅ ਦੌਰਾਨ ਕਾਮਰਾਨ ਅਕਮਲ ਨੇ ਕਿਹਾ ਕਿ ਕੁਝ ਵੀ ਹੋ ਸਕਦਾ ਹੈ, ਲਾਸਟ ਓਵਰ ਕਰਨਾ ਅਰਸ਼ਦੀਪ ਸਿੰਘ ਨੇ ਹੈ, ਵੈਸੇ ਉਸ ਦਾ ਰਿਦਮ ਨਹੀਂ ਲੱਗਿਆ, ਬਾਰਾਂ ਵੱਜ ਗਏ ਹਨ। ਅਸਲ ਵਿੱਚ ਸਿੱਖ ਸਮੁਦਾਇ ਨੂੰ ਬਾਰਾਂ ਵਜੇ ਦੇ ਕਮੈਂਟ ਦੇ ਜ਼ਰੀਏ ਨੀਚੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਵੇਂ ਹੀ ਕਾਮਰਾਨ ਅਕਮਲ ਦੀ ਸਿੱਖ ਸਮੁਦਾਇ ਤੇ ਕੀਤੀ ਹੋਈ ਟਿੱਪਣੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਦੁਨੀਆ ਭਰ ਦੇ ਭਾਰਤੀਆਂ ਵੱਲੋਂ ਇਸ ਦੀ ਜੰਮ ਕੇ ਨਿਖੇਧੀ ਕੀਤੀ ਗਈ। ਇੱਥੋਂ ਤੱਕ ਕਿ ਖੁਦ ਪਾਕਿਸਤਾਨ ਦੇ ਲੋਕਾਂ ਨੇ ਕਾਮਰਾਨ ਅਕਮਲ ਦੀ ਆਲੋਚਨਾ ਕੀਤੀ। ਭਾਰਤੀ ਟੀਮ ਦੇ ਪੂਰਵ ਗੇਂਦਬਾਜ਼ ਹਰਭਜਨ ਸਿੰਘ ਨੇ ਕਾਮਰਾਨ ਅਕਮਲ ਦੀ ਰੱਜ ਕੇ ਕਲਾਸ ਲਗਾਈ ਤੇ ਉਸ ਨੂੰ ਸਿੱਖ ਇਤਿਹਾਸ ਦਾ ਪਾਠ ਪੜ੍ਹਾਇਆ। ਹਰਭਜਨ ਸਿੰਘ ਨੇ ਕਿਹਾ, ਲੱਖ ਦੀ ਲਾਹਨਤ ਹੈ ਤੇਰੇ ਉੱਪਰ ਕਾਮਰਾਨ ਅਕਮਲ, ਆਪਣਾ ਗੰਦਾ ਮੂੰਹ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਸਿੱਖ ਹਿਸਟਰੀ ਬਾਰੇ ਪਤਾ ਹੋਣਾ ਚਾਹੀਦਾ ਹੈ। ਅਸੀਂ ਤੁਹਾਡੀਆਂ ਮਾਵਾਂ ਤੇ ਭੈਣਾਂ ਨੂੰ ਬਚਾਇਆ ਹੈ ਜਦੋਂ ਹਮਲਾਵਰ ਅਗਵਾ ਕਰ ਰਹੇ ਸਨ, ਉਸ ਟਾਈਮ ਵੀ ਰਾਤ ਦੇ ਬਾਰਾਂ ਹੀ ਵੱਜੇ ਸਨ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੈਨੂੰ ਥੋੜ੍ਹਾ ਰਿਣੀ ਹੋਣਾ ਚਾਹੀਦਾ ਹੈ। ਚਾਰੇ ਪਾਸੇ ਮਿਲ ਰਹੀ ਆਲੋਚਨਾ ਤੋਂ ਬਾਅਦ ਕਾਮਰਾਨ ਅਕਮਲ ਬੈਕਫੁੱਟ ਤੇ ਆ ਗਏ ਹਨ। ਉਹਨਾਂ ਨੇ ਪੂਰੀ ਸਿੱਖ ਕੌਮ ਤੋਂ ਮਾਫੀ ਮੰਗ ਲਈ ਹੈ। ਕਾਮਰਾਨ ਅਕਮਲ ਨੇ ਕਿਹਾ ਹੈ ਕਿ ਸਿੱਖ ਕੌਮ ਜੋ ਪੂਰੇ ਵਰਲਡ ਵਿੱਚ ਰਹਿੰਦੀ ਹੈ, ਮੈਂ ਸਭ ਨੂੰ ਪਸੰਦ ਕਰਦਾ ਹਾਂ, ਸਭ ਦੀ ਇੱਜ਼ਤ ਕਰਦਾ ਹਾਂ ਤੇ ਆਪਣੀ ਟਿੱਪਣੀ ਤੇ ਮੈਂ ਗਹਿਰਾ ਅਫਸੋਸ ਜ਼ਾਹਿਰ ਕਰਦਾ ਹਾਂ। ਹਰਭਜਨ ਸਿੰਘ ਅਤੇ ਸਿੱਖ ਸਮੁਦਾਇ ਤੋਂ ਮੈਂ ਮਾਫੀ ਮੰਗਦਾ ਹਾਂ। ਮੇਰੇ ਸ਼ਬਦ ਸ਼ਰਮਨਾਕ ਹਨ ਅਤੇ ਅਪਮਾਨਜਨਕ ਹਨ। ਸਿੱਖ ਸਮੁਦਾਇ ਦਾ ਮੈਂ ਸਨਮਾਨ ਕਰਦਾ ਹਾਂ। ਕਾਮਰਾਨ ਅਕਮਲ ਨੂੰ ਆਪਣੇ ਦਿੱਤੇ ਹੋਏ ਨਸਲੀ ਟਿੱਪਣੀ ਕਰਕੇ ਭਾਰਤ ਦੇ ਨਾਲ-ਨਾਲ ਪਾਕਿਸਤਾਨ ਦੇ ਲੋਕਾਂ ਦੀ ਵੀ ਆਲੋਚਨਾ ਦਾ ਸ਼ਿਕਾਰ ਹੋਣਾ ਪਿਆ ਹੈ।